ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਹਿੰਦੇ ਨੇ ਕਿ ਪਤੀ ਦੇ ਦਿਲ ਦੇ ਵਿੱਚ ਬਸਣਾ ਹੋਵੇ ਤਾਂ ਉਹਦੇ ਪੇਟ ਦੇ ਰਾਹੀਂ ਰਸਤਾ ਹੁੰਦਾ ਹੈ ਨਾ, ਤੇ ਅੱਜ ਉਹੀ ਤਰੀਕਾ ਮੈਂ ਆਪਣੀਆਂ ਸਿਸਟਰ ਨੂੰ ਦੱਸਣਾ ਚਾਹੁੰਦੀ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਲਵਾਂਗੇ ਤਿੰਨ ਆਲੂ। ਜਿਹੜੀ ਚੀਜ਼ ਆਪਾਂ ਅੱਜ ਬਣਾਉਣ ਲੱਗੇ ਹਾਂ, ਉਹ ਬਹੁਤ ਮਹਿੰਗੇ ਮਹਿੰਗੇ ਰੈਸਟੋਰੈਂਟਾਂ ਦੇ ਵਿੱਚ ਹੀ ਤੁਹਾਨੂੰ ਮਿਲੇਗੀ, ਪਰ ਮੈਂ ਬਹੁਤ ਈਜੀ ਤਰੀਕੇ ਨਾਲ ਤੁਹਾਨੂੰ ਦੱਸੂੰਗੀ। ਉਹਦੇ ਵਾਸਤੇ ਆਪਾਂ ਨੇ ਤਿੰਨ ਆਲੂ ਉਬਾਲ ਕੇ, ਹੈ ਨਾ, ਉਹਨਾਂ ਦਾ ਕੱਦੂਕਸ਼ ਕਰ ਲਿਆ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ 2 ਚਮਚ ਅਰਾਰੋਟ, ਜਿਹਨੂੰ ਆਪਾਂ ਕਾਰਨ ਫਲੋਰ ਵੀ ਕੇ ਬੋਲ ਦਿੰਦੇ ਹਾਂ, ਤੇ ਨਮਕ, ਮਿਰਚ, ਚਾਟ ਮਸਾਲਾ, ਥੋੜ੍ਹੀ ਜਿਹੀ ਹਲਦੀ ਟੇਸਟ ਅਨੁਸਾਰ ਪਾ ਕੇ ਆਪਾਂ ਇਹਦਾ ਚੰਗੇ ਤਰੀਕੇ ਨਾਲ ਇੱਕ ਨਾ ਆਟਾ ਜਿਹਾ ਗੁੰਨ ਲਾਂਗੇ, ਜਿਵੇਂ ਕਿ ਆਪਾਂ ਆਮ ਰੋਟੀ ਵਗੈਰਾ ਬਣਾਉਣ ਦਾ ਆਟਾ ਲਾਉਣੇ, ਬਸ ਉੱਦਾਂ ਹੀ ਹੋਵੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਘਿਓ ਦਾ ਹੱਥ ਲਗਾ ਕੇ ਇਹਦੀਆਂ ਛੋਟੀ ਛੋਟੀਆਂ ਬਾਲਸ ਬਣਾ ਲਾਂਗੇ, ਬਿਲਕੁਲ ਛੋਟੀ ਛੋਟੀਆਂ। ਇਹ ਚੀਜ਼ ਹੈਗੀ, ਇਹਦੀ ਰੈਸਪੀ ਵੀ ਤੁਹਾਨੂੰ ਆਪਣੇ ਚੈਨਲ ਤੇ ਮਿਲ ਜੇਗੀ। ਇਹ ਵੀ ਹੋਮਮੇਡ ਹੀ ਹੈ ਨਾ, ਆਪਣੇ ਬਣਾਈ ਸੀ, ਮੈਂ ਤੁਹਾਨੂੰ ਬਹੁਤ ਵਾਰੀ ਦੱਸੀ ਹੈਗੀ, ਕਿਉਂਕਿ ਜਦੋਂ ਆਪਾਂ ਮਾਰਕੀਟ ਦੇ ਵਿੱਚੋਂ ਲੈ ਕੇ ਆਉਂਦੇ ਨਾ, ਉਹ ਉਨੀ ਜ਼ਿਆਦਾ ਵਧੀਆ ਨਹੀਂ ਹੁੰਦੀ, ਕੈਮੀਕਲ ਉਹਦੇ ਵਿੱਚ ਕਾਫੀ ਜ਼ਿਆਦਾ ਹੁੰਦੇ ਨੇ। ਫਿਰ ਇਸ ਤਰੀਕੇ ਨਾਲ ਇੱਕ ਗੁਲਾਬ ਜਾਮਣ ਦੀ ਤਰ੍ਹਾਂ ਰਾਊਂਡ ਸ਼ੇਪ ਬਣਾ ਕੇ ਉਹਦੇ ਵਿੱਚ ਇਸ ਚੀਜ਼ ਨੂੰ ਆਪਾਂ ਨੇ ਭਰ ਲੈਣਾ। ਚੰਗੇ ਤਰੀਕੇ ਦੇ ਨਾਲ ਇਹਨੂੰ ਹੈ ਨਾ ਫੋਲਡ ਕਰ ਲੈਣਾ ਹੈਗਾ। ਦੇਖੋ, ਤੁਹਾਨੂੰ ਆਪਣੇ ਚੈਨਲ ਤੇ ਹਰ ਇੱਕ ਰੈਸਪੀ ਦੀ ਵੀ ਵੀਡੀਓ ਮਿਲ ਜੇਗੀ ਤੇ ਨੌਲੇਜ ਦੀਆਂ ਗੱਲਾਂ ਵੀ ਤੁਹਾਨੂੰ ਆਪਾਂ ਬਹੁਤ ਦੱਸਦੇ ਰਹਿੰਦੇ ਹੈਗੇ, ਹੈ ਨਾ। ਤੇ ਪਰਮਾਤਮਾ ਨੇ ਅਕਲ ਤਾਂ ਬਹੁਤ ਦਿੱਤੀ ਸੀ। ਉਹ ਕਹਿੰਦੇ ਹੁੰਦੇ ਨੇ, ਕਹਿੰਦੇ ਸਾਨੂੰ ਅਕਲ ਬਥੇਰੀ ਸੀ, ਤੇਰੇ ਇਸ਼ਕ ਨੇ ਕਮਲੇ ਕਰਤੇ। ਪਰ ਇਸ਼ਕ ਉਸ਼ਕ ਤਾਂ ਕੋਈ ਨਹੀਂ, ਹੈ ਨਾ, ਕੰਮਾਂ ਨੇ ਕਮਲੇ ਕਰਤੇ, ਕਿਉਂਕਿ ਵਿਆਹ ਤੋਂ ਬਾਅਦ ਤਾਂ ਉਹ ਤਿੰਨ ਚੀਜ਼ਾਂ ਹੀ ਯਾਦ ਰਹਿ ਜਾਂਦੀਆਂ ਨੇ, ਨੂਣ ਤੇਲ ਹੱਟੜੀਆਂ ਵਾਲਾ ਕੰਮ ਹੈ। ਪਰ ਚਲੋ, ਫਿਰ ਵੀ ਤੁਹਾਡੇ ਵਰਗੇ ਫਰੈਂਡ ਦੀ ਸਪੋਰਟ ਤੇ ਪਰਿਵਾਰ ਦੀ ਸਪੋਰਟ ਦੇ ਨਾਲ, ਹੈ ਨਾ, ਜਿਹੜੇ ਜਿਹੜੇ ਮੇਰੇ ਕੋਲੇ ਗੁਣ ਨੇ, ਮੈਂ ਤੁਹਾਡੇ ਨਾਲ ਸਾਂਝੇ ਕਰਦੀ ਰਹਿਣੀ ਹੈਗੀ। ਦੇਖੋ, ਕਿੰਨੀਆਂ ਸੋਹਣੀਆਂ ਆਪਣੇ ਇਹ ਪੋਟੈਟੋ ਚੀਜ਼ ਬਾਲਸ ਬਣ ਕੇ ਰੈਡੀ ਨੇ। ਅਗਰ ਤੁਸੀਂ ਇਹਨੂੰ ਕਿਸੇ ਵਧੀਆ ਰੈਸਟੋਰੈਂਟ 'ਚ, ਮਹਿੰਗੇ ਰੈਸਟੋਰੈਂਟ 'ਚ ਜਾ ਕੇ ਲਓਗੇ ਤਾਂ ਤੁਹਾਨੂੰ ਕਾਫੀ ਜੇਬ ਹਲਕੀ ਕਰਨੀ ਪਏਗੀ, ਘੱਟੋ ਘੱਟ ਤੁਹਾਨੂੰ 1000 1500 ਦਾ ਬਿੱਲ ਚੁਕਾਉਣਾ ਪਊਗਾ, ਹੈ ਨਾ। ਦੇਖੋ, ਕਿੰਨੀ ਸੋਹਣੀ ਆਪਣੀ ਚੀਜ਼ ਜਿਹੜੀ ਮੈਲਟ ਹੋਈ ਹੈਗੀ। ਤੇ ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ। ਤੇ ਮੈਂ ਨਾ ਇੱਦਾਂ ਨਹੀਂ ਦੇਖਦੀ ਹੁੰਦੀ ਵੀ, ਹੈ ਨਾ, ਕੀ ਹੁੰਦਾ ਗਾ। ਕਈ ਵਾਰੀ ਸਿਸਟਰ ਕਹਿ ਦਿੰਦੇ ਨੇ ਨਾ ਵੀ ਇੱਥੇ ਗੰਦ ਪਿਆ ਹੋਇਆ ਇੱਦਾਂ। ਚਲੋ ਨਾ, ਖਾਣਾ ਬਣਾਉਣ ਵੇਲੇ ਇੱਕ ਭਈਆਂ ਦੇ ਹੱਥਾਂ ਦਾ ਜਿਹੜਾ ਆਪਾਂ ਖਾਂਦੇ ਹਾਂ, ਉਹਦੇ ਨਾਲੋਂ ਤਾਂ ਬਹੁਤ ਟੇਸਟੀ ਹੋਈ ਹੈ। ਵੀਡੀਓ ਚੰਗੀ ਲੱਗਦੀ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਜਿੰਨੀ ਤੁਸੀਂ ਕਮਾਓਗੇ, ਇਹ ਚੀਜ਼ ਉਨੀ ਜ਼ਿਆਦਾ, ਹੈ ਨਾ, ਲੰਬੀ ਹੁੰਦੀ ਜਾਏਗੀ। ਤੇ ਹੁਣ ਆਪਾਂ ਇਹਨੂੰ ਦੇ ਦਿੰਦੇ ਹਾਂ ਰੈਸਟੋਰੈਂਟ ਲੁੱਕ। ਤੇ ਦੇਖੋ, ਮੈਂ ਇਹਨਾਂ ਨੂੰ ਚਿਣ ਕੇ ਉੱਪਰ ਇੱਕ ਤੇ ਗ੍ਰੀਨ ਚਟਨੀ ਜਿਹੜੀ ਆਪਣੀ ਸੌਸ ਹੁੰਦੀ ਹੈਗੀ, ਹੈ ਨਾ, ਇੱਕ ਤੇ ਰੈੱਡ ਸੌਸ ਲਗਾਤੀ, ਪਰ ਫਿਰ ਵੀ ਇਹ ਰੁੜੀ ਜਾਂਦੇ ਨੇ ਇੱਧਰ ਉੱਧਰ ਨੂੰ।
ਅੱਜ ਆਪਾਂ ਬਣਾਉਣ ਲੱਗੇ ਹਾਂ ਬਹੁਤ ਹੀ ਟੇਸਟੀ ਤੇ ਯਮੀ ਰੈਸਪੀ। ਉਹਦੇ ਵਾਸਤੇ ਆਪਾਂ ਨੇ ਲੈਤੇ ਨੇ ਤਿੰਨ ਪਿਆਜ਼ ਤੇ ਥੋੜ੍ਹੀਆਂ ਜਿਹੀਆਂ ਹਰੀਆਂ ਮਿਰਚਾਂ। ਇਹਨਾਂ ਨੂੰ ਆਪਾਂ ਕਟਿੰਗ ਕਰਕੇ ਕਿਸੇ ਵੀ ਚੌਪਰ ਨਾਲ, ਹੈ ਨਾ, ਤੁਸੀਂ ਪੀਸ ਲਓ, ਚਾਹੇ ਕੁੰਡੇ ਸੋਟੇ ਨਾਲ ਕੁੱਟ ਲਓ, ਕੁਛ ਵੀ ਕਰ ਸਕਦੇ ਹੋ ਤੁਸੀਂ। ਤੇ ਇਹਨੂੰ ਆਪਾਂ ਨੇ ਬਰੀਕ ਬਰੀਕ ਪੀਸ ਲੈਣਾ ਹੈਗਾ। ਤੁਸੀਂ ਇਹਦੇ ਵਿੱਚ ਹੋਰ ਸਬਜ਼ੀਆਂ ਵੀ ਐਡ ਕਰ ਸਕਦੇ ਹੋ, ਚਾਹੇ ਟਮਾਟਰ ਐਡ ਕਰ ਲਓ, ਫੁੱਲ ਗੋਭੀ ਪਾ ਲਓ, ਪੱਤਾ ਗੋਭੀ ਪਾ ਲਓ, ਪਰ ਆਪਾਂ ਅੱਜ ਸਿਰਫ ਪਿਆਜ਼ ਤੇ ਹਰੀ ਮਿਰਚ ਪਾਈ ਹੈ। ਥੋੜ੍ਹਾ ਜਿਹਾ ਆਪਾਂ ਨੇ ਜੀਰਾ ਤੇ ਨਮਕ ਪਾਇਆ ਤੇ ਹਰੀ ਮਿਰਚ ਪਾਈ ਆਪਾਂ ਨੇ, ਹੈ ਨਾ। ਲਾਲ ਮਿਰਚ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਪਾ ਲਓ, ਨਹੀਂ ਤੁਸੀਂ ਸਕਿੱਪ ਵੀ ਕਰ ਸਕਦੇ ਹੋ। ਹਰੀ ਨਹੀਂ ਹੈਗੀ ਤਾਂ ਤੁਸੀਂ ਲਾਲ ਪਾ ਲਓ। ਥੋੜ੍ਹੀ ਜਿਹੀ ਹਲਦੀ ਪਾਈ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਪ੍ਰੋਪਰ ਦੋ ਕੌਲੀਆਂ ਬੇਸਣ ਦੀਆਂ ਤੇ ਇੱਕ ਕੌਲੀ ਕਣਕ ਦੇ ਆਟੇ ਦੀ। ਤੁਸੀਂ ਜਿੰਨੇ ਕੁ ਬਣਾਉਣਾ ਹੈ ਨਾ, ਉਨੇ ਕੁ ਪਾ ਸਕਦੇ ਹੋ, ਕਿਉਂਕਿ ਜਿੰਨੀ ਕੁ ਆਪਣੇ ਡਿਸ਼ ਬਣਾਉਣੀ ਹੁੰਦੀ ਹੈ ਨਾ, ਉਹਦੇ ਹਿਸਾਬ ਨਾਲ ਆਟਾ ਤੁਸੀਂ ਪਾ ਸਕਦੇ ਹੋ। ਪਰ ਦੋ ਹਿੱਸੇ ਬੇਸਣ ਦੇ ਲੈਣੇ ਨੇ, ਇੱਕ ਹਿੱਸਾ ਤੁਸੀਂ ਕਣਕ ਦੇ ਆਟੇ ਦੇ ਲੈਣਾ, ਫਿਰ ਇਹ ਤੁਹਾਡੀ ਹੈ ਨਾ ਪਰਫੈਕਟ ਬਣੇਗਾ। ਹੁਣ ਆਪਾਂ ਇਹਨੂੰ ਚੰਗੇ ਤਰੀਕੇ ਨਾਲ ਮਿਕਸ ਕਰਕੇ ਹੁਣ ਆਪਾਂ ਇਹਨੂੰ ਇੱਕ ਬੈਟਰ ਬਣਾ ਲੈਂਦੇ ਹਾਂ, ਜਿੱਦਾਂ ਕਿ ਬਿਲਕੁਲ ਥਿੱਕ ਜਿਹਾ ਇਦਾਂ ਦਾ ਨਾ, ਨਾ ਜ਼ਿਆਦਾ ਪਤਲਾ ਤੇ ਨਾ ਜ਼ਿਆਦਾ ਗਾੜਾ ਬੈਟਰ ਬਣਾਉਣਾ। ਅੱਜ ਆਪਾਂ ਬਣਾਉਣ ਲੱਗੇ ਆਂਗੇ ਬਹੁਤ ਹੀ ਟੇਸਟੀ, ਜਿਹਨੂੰ ਆਪਾਂ ਬੇਸਣ ਦਾ ਚਿੱਲਾ ਵੀ ਕਹਿ ਦਿੰਦੇ ਆ ਹਨਾ, ਡੋਸਾ ਵੀ ਕਹਿ ਦਿੰਦੇ ਹੈਗੇ ਬੇਸਣ ਦਾ, ਤੇ ਆਪਾਂ ਆਮ ਤੌਰ ਤੇ ਹਨਾ ਬੇਸਣ ਦਾ ਆਮਲੇਟ ਵੀ ਕਹਿ ਦਿੰਦੇ ਆ। ਪਰ ਜਿਸ ਤਰੀਕੇ ਨਾਲ ਤੁਹਾਨੂੰ ਹਨਾ ਇਹ ਮੈਂ ਦੱਸ ਰਹੀ ਹਾਂ ਬਣਾਉਣਾ, ਇਹਨੂੰ ਤੁਸੀਂ ਜਦੋਂ ਬਣਾਓਗੇ ਇੰਨਾ ਜ਼ਿਆਦਾ ਸੌਫਟ ਬਣੇਗਾ ਇਹ ਤੇ ਟੇਸਟੀ ਉਸ ਤੋਂ ਵੀ ਜ਼ਿਆਦਾ ਕਿਤੇ। ਤੇ ਤਵੇ ਨੂੰ ਆਪਾਂ ਨੇ ਲੋਹੇ ਦਾ ਹੀ ਤਵਾ ਹੈ ਨਾ, ਆਮ ਜਿਹੜਾ ਆਪਣਾ ਰੋਟੀਆਂ ਵਾਲਾ ਹੁੰਦਾ, ਇਹਨੂੰ ਆਪਾਂ ਚੰਗੇ ਤਰੀਕੇ ਨਾਲ ਮਾਂਜ ਲਿਆ ਤੇ ਪ੍ਰੋਪਰ ਮੰਮੀ ਹੋਰਾਂ ਵਾਂਗੂ ਮੈਂ ਗੱਤਾ ਹੀ ਲੈਂਦੀ ਹੁੰਦੀ ਆ ਨਾ ਜਿਹਨੂੰ ਫੈਲਾਉਣ ਵਾਸਤੇ। ਹੁਣ ਆਪਾਂ ਬੈਟਰ ਨੂੰ ਪਾ ਕੇ ਥੋੜ੍ਹਾ ਜਿਹਾ ਨਾ ਸਰ੍ਹੋਂ ਦਾ ਤੇਲ ਆਲੇ ਦੁਆਲੇ ਆਪਾਂ ਪਾ ਕੇ ਪਹਿਲਾਂ ਇਹਨੂੰ ਸਾਰੀਆਂ ਸਾਈਡਾਂ ਤੋਂ ਹਲਕਾ ਹਲਕਾ ਹਿਲਾਵਾਂਗੇ। ਦੇਖੋ ਪਰਫੈਕਟ ਇੰਨਾ ਜ਼ਿਆਦਾ ਬਣੇਗਾ ਕਿ ਨਾ ਹੀ ਚਿਪਕੇਗਾ, ਕਿਉਂਕਿ ਲੋਹੇ ਦੇ ਤਵੇ ਤੇ ਵੀ ਇਹ ਬਹੁਤ ਹੀ ਈਜੀ ਬਣ ਜਾਂਦਾ ਹੈਗਾ। ਜਿੱਦਾਂ ਕਿ ਦੂਸਰੇ ਡੋਸੇ ਹੈ ਨਾ ਜਿਹੜੇ ਆਪਣੇ ਬਣਾਉਣੇ ਆ ਚਾਵਲ ਵਗੈਰਾ ਦੇ, ਉਹ ਤਵੇ ਤੇ ਹੈ ਨਾ ਲੋਹੇ ਦੇ ਥੋੜ੍ਹਾ ਜਿਹਾ ਘੱਟ ਬਣਦੇ ਆ। ਹੁਣ ਆਪਣੇ ਪਾਸਾ ਹਿਲਾਤਾ, ਸਾਈਡ ਤੋਂ ਪੱਕ ਚੁੱਕਿਆ ਦੇਖੋ ਇੱਕ ਤੋਂ। ਹੁਣ ਆਪਾਂ ਦੂਸਰੀ ਸਾਈਡ ਤੇ ਵੀ, ਤੁਸੀਂ ਹਨਾ ਨਹੀਂ ਘਿਓ ਲਗਾਉਣਾ ਚਾਹੁੰਦੇ ਤਾਂ ਤੁਸੀਂ ਇਹਨੂੰ ਸਕਿਪ ਵੀ ਕਰ ਸਕਦੇ ਹੋ, ਅਗਰ ਥੋੜ੍ਹਾ ਥੋੜ੍ਹਾ ਲਗਾ ਲਓਗੇ ਤਾਂ ਉਹਦੇ ਨਾਲ ਜ਼ਿਆਦਾ ਨਾ ਸੌਫਟ ਜਿਹਾ ਬਣ ਜਾਂਦਾ ਇਹ। ਜਦੋਂ ਤੁਸੀਂ ਇਹਦੀ ਵਾਈਟ ਤੋੜੋਗੇ ਨਾ, ਅਗਰ ਤੁਸੀਂ ਨਾ ਅੱਗੇ ਬੇਸਣ ਦਾ ਚਿੱਲਾ ਬਣਾਇਆ ਹੈਗਾ, ਇਸ ਤਰੀਕੇ ਨਾਲ ਨਹੀਂ ਬਣਾਇਆ, ਤਾਂ ਉਹ ਜਦੋਂ ਖਾਂਦੇ ਆ ਨਾ ਆਪਣੇ ਗਲੇ ਦੇ ਵਿੱਚ ਅੜਕਦਾ ਹੈਗਾ ਨਾ, ਰੁੱਖਾ ਰੁੱਖਾ ਜਿਹਾ ਲੱਗਦਾ। ਪਰ ਇਸ ਤਰੀਕੇ ਨਾਲ ਬਣਾਓਗੇ ਬਹੁਤ ਹੀ ਪਰਫੈਕਟ ਬਣੇਗਾ। ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ। ਤੇ ਹੁਣ ਆਪਾਂ ਦੇਖੋ ਪ੍ਰੋਪਰ ਤੁਹਾਨੂੰ ਸਾਰਾ ਦਿਖਾਵਾਂਗੇ, ਇੰਨਾ ਸੌਫਟ ਬਣੂਗਾ। ਹੁਣ ਮੈਂ ਤੁਹਾਨੂੰ ਤੋੜ ਕੇ ਵੀ ਦਿਖਾਉਣੀ ਆ ਕਿ ਕਿੰਨਾ ਇਹ ਸੌਫਟ ਬਣਦਾ ਹੈ। ਤੇ ਆਪਣੇ ਚੈਨਲ ਨੂੰ ਇਦਾਂ ਦੀਆਂ ਹੋਰ ਡਿਸ਼ਾਂ ਦੇਖਣ ਲਈ ਸਬਸਕ੍ਰਾਈਬ ਕਰ ਲੈਣਾ। ਆਪਣੇ ਚੈਨਲ ਦਾ ਨਾਮ ਮਾਂ ਕਾ ਪਿਆਰ ਔਰ ਬਲੌਗ ਹੈਗਾ। ਤੁਸੀਂ ਇਹਨੂੰ ਦਹੀਂ ਦੇ ਨਾਲ ਜਾਂ ਇਦਾਂ ਹੀ ਹੈ ਨਾ ਖਾ ਸਕਦੇ ਹੋ। ਦੇਖੋ ਕਿੰਨਾ ਸੌਫਟ ਹੈ। ਆਮ ਤੌਰ ਤੇ ਨਾ ਬੇਸਣ ਦਾ ਜਿਹੜਾ ਚਿੱਲਾ ਹੁੰਦਾ ਉਹ ਕਾਫੀ ਹਾਰਡ ਹੁੰਦਾ, ਪਰ ਇਹ ਬਹੁਤ ਟੇਸਟੀ ਹੈ। ਤਾਂ ਦੇਖੋ ਲੁੱਕ ਤੋਂ ਹੀ ਤੁਹਾਨੂੰ ਪਤਾ ਚੱਲ ਜਾਏਗਾ। ਤੇ ਕਣਕ ਦਾ ਆਟਾ ਜ਼ਰੂਰ।